ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਦੋਸਤੋ, ਆਮ ਆਦਮੀ ਪਾਰਟੀ ਦੀ ਜਿਹੜੀ ਹੋਂਦ ਹੈ, ਦਿੱਲੀ ਦੇ ਵਿੱਚ ਕਾਂਗਰਸ ਦੇ ਵਿਰੁੱਧ ਲੜਾਈ ਦੇ ਨਾਲ ਸ਼ੁਰੂ ਹੋਈ ਸੀ। ਸ਼ੀਲਾ ਦੀਕਸ਼ਿਤ ਨੂੰ ਪਟਕਣੀ ਦੇ ਕੇ ਨਾ ਸਿਰਫ ਸ਼ੀਲਾ ਦੀਕਸ਼ਿਤ ਦਾ ਸਿਆਸੀ ਸਫ਼ਰ ਖਤਮ ਕੀਤਾ ਗਿਆ ਸੀ, ਬਲਕਿ ਆਮ ਆਦਮੀ ਪਾਰਟੀ ਨੇ ਕਾਂਗਰਸ ਦਾ ਸਮਰਥਨ ਲਿਆ ਤੇ ਸਮਰਥਨ ਲੈਣ ਤੋਂ ਬਾਅਦ ਕਾਂਗਰਸ ਪਾਰਟੀ ਦਾ ਦਿੱਲੀ ਵਿੱਚ ਭੋਗ ਪਾਉਣ ਦੇ ਵਿੱਚ ਵੀ ਕੋਈ ਕਸਰ ਨਹੀਂ ਛੱਡੀ। ਅੱਜ ਦੀ ਤਰੀਕ ਦੇ ਵਿੱਚ ਕਾਂਗਰਸ ਪਾਰਟੀ ਦਿੱਲੀ ਦੇ ਵਿੱਚ ਨਾ ਮਾਤਰ ਪ੍ਰੈਜ਼ੈਂਸ ਹੈ, ਹੋਈ ਨਾ ਹੋਈ ਇੱਕ ਬਰਾਬਰ ਹੈ। ਪਿਛਲੇ 10 ਸਾਲਾਂ ਤੋਂ ਵੀ ਵੱਧ ਵਿਧਾਨ ਸਭਾ ਦੇ ਵਿੱਚ ਇੱਕ ਵੀ ਮੈਂਬਰ ਕਾਂਗਰਸ ਪਾਰਟੀ ਦਾ ਉੱਥੇ ਨਹੀਂ ਹੈ। ਲੇਕਿਨ ਜਲਦ ਹੀ ਇਹ ਲੜਾਈ ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਨਾ ਰਹਿ ਕੇ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿੱਚ ਸ਼ੁਰੂ ਹੋ ਗਈ। ਲੜਾਈ ਇੰਨੀ ਤਿੱਖੀ ਹੋ ਗਈ ਕਿ ਕੇਜਰੀਵਾਲ ਸਮੇਤ ਕਈ ਵੱਡੇ ਨੇਤਾ ਮਹੀਨਿਆਂ ਬੱਧੀ ਜੇਲ੍ਹਾਂ ਕੱਟ ਕੇ ਆਉਣ ਦੇ ਲਈ ਵੀ ਮਜਬੂਰ ਹੋਏ। ਪੰਜਾਬ ਦੇ ਵਿੱਚ ਸਥਿਤੀ ਹਜੇ ਇਹੀ ਹੈ ਕਿ ਕਾਂਗਰਸ ਪੂਰੇ ਤਰੀਕੇ ਨਾਲ ਖਤਮ ਨਹੀਂ ਹੋਈ, ਕਾਂਗਰਸ ਹਜੇ ਜਿਉਂਦੀ ਹੈ ਤੇ ਜਿੰਨੀਆਂ ਵੀ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚ ਲੜਾਈ ਸਿੱਧੀ ਕਾਂਗਰਸ ਤੇ ਆਪ ਦੇ ਵਿਚਕਾਰ ਹੀ ਹੁੰਦੀ ਹੈ। ਦੋਨਾਂ ਦੇ ਉਮੀਦਵਾਰ ਪਹਿਲੇ ਜਾਂ ਦੂਜੇ ਨੰਬਰ ਦੇ ਉੱਪਰ ਹੀ ਹੁੰਦੇ ਨੇ। ਪਰ ਸੁਰਖੀਆਂ ਦੇ ਵਿੱਚ ਹਮੇਸ਼ਾ ਇਹੀ ਲੱਗਦਾ ਹੈ ਕਿ ਆਪ ਤੇ ਭਾਜਪਾ ਸਭ ਤੋਂ ਵੱਡੇ ਦੁਸ਼ਮਣ ਨੇ, ਇੱਕ ਦੂਜੇ ਦੇ ਕੱਟੜ ਵੈਰੀ ਨੇ। ਵਾਰ-ਵਾਰ ਕੇਂਦਰ ਸਰਕਾਰ ਵੱਲੋਂ ਆਮ ਆਦਮੀ ਸਰਕਾਰ ਦੀ ਦੁਖਦੀ ਰਗ ਦੇ ਉੱਪਰ ਹੱਥ ਰੱਖਿਆ ਜਾਂਦਾ ਹੈ, ਯਾਨੀ ਕਿ ਫੰਡ ਰੋਕਣ ਦਾ ਕੋਈ ਵੀ ਮੌਕਾ ਜਾਣ ਨਹੀਂ ਦਿੱਤਾ ਜਾਂਦਾ। ਪੰਜਾਬ ਸਰਕਾਰ ਵੀ ਜਾਣਦੀ ਹੈ ਕਿ ਉਹਨਾਂ ਦੇ ਪੱਲੇ ਪੈਸਾ ਧੇਲਾ ਕੁਝ ਵੀ ਨਹੀਂ ਹੈ ਤੇ ਨਾ ਹੀ ਕਿੱਧਰੋਂ ਆ ਸਕਦਾ ਹੈ, ਇਕੱਠਾ ਕੀਤਾ ਜਾ ਸਕਦਾ ਹੈ। ਫੇਰ ਵੀ ਲੰਮੇ ਸਮੇਂ ਤੋਂ ਕੇਂਦਰ ਦੇ ਨਾਲ ਟਕਰਾਅ ਲਗਾਤਾਰ ਜਾਰੀ ਹੈ। ਇੱਥੋਂ ਤੱਕ ਕਿ ਸੁਪਰੀਮ ਕੋਰਟ ਦੇ ਵਿੱਚ ਵੀ ਫੰਡ ਨੂੰ ਲੈ ਕੇ ਕੇਂਦਰ ਤੇ ਪੰਜਾਬ ਸਰਕਾਰ ਦੇ ਵਿੱਚ ਕੇਸ ਚੱਲ ਰਹੇ। ਸਰਕਾਰ ਵਿੱਚ ਜਿਹੜੇ ਨਵੇਂ ਵਿੱਤੀ ਸਲਾਹਕਾਰ ਆਏ ਨੇ, ਪੰਜਾਬ ਸਰਕਾਰ ਨੇ ਨਵੇਂ ਵਿੱਤੀ ਸਲਾਹਕਾਰ ਅਪੁਆਇੰਟ ਕੀਤੇ ਨੇ, ਉਸ ਤੋਂ ਬਾਅਦ ਅਚਾਨਕ ਸਥਿਤੀ ਬਦਲ ਗਈ ਲੱਗਦੀ ਹੈ। ਪੰਜਾਬ ਸਰਕਾਰ ਦੇ ਰੁਖ ਵਿੱਚ ਵੀ ਤਬਦੀਲੀ ਦਿਖਾਈ ਦੇ ਰਹੀ ਹੈ, ਕੁਛ ਨਾ ਕੁਛ ਬਦਲਾਵ ਦੇਖਣ ਨੂੰ ਮਿਲ ਰਿਹਾ ਹੈ। ਪਹਿਲਾਂ ਸਰਕਾਰ ਦੇ ਵੱਲੋਂ ਨੈਸ਼ਨਲ ਹੈਲਥ ਮਿਸ਼ਨ NHM ਦਾ ਪੈਸਾ ਲੈਣ ਦੇ ਲਈ ਕੇਂਦਰ ਸਰਕਾਰ ਤੋਂ ਫੰਡ ਜਾਰੀ ਕਰਵਾਉਣ ਦੇ ਲਈ ਆਮ ਆਦਮੀ ਕਲੀਨਿਕ ਦੀ ਬ੍ਰਾਂਡਿੰਗ ਅਤੇ ਨਾਮ ਬਦਲਣ ਦੇ ਵਿੱਚ ਵੀ ਸਹਿਮਤੀ ਪ੍ਰਗਟਾਈ ਗਈ ਅਤੇ ਸਮਝੌਤਾ ਕਰ ਲਿਆ ਗਿਆ।
ਭਗਵੰਤ ਮਾਨ ਦੀ ਫੋਟੋ ਆਮ ਆਦਮੀ ਕਲੀਨਿਕਾਂ ਤੋਂ ਹਟਾਈ ਜਾਵੇਗੀ, ਨਾਮ ਬਦਲ ਦਿੱਤਾ ਜਾਊਗਾ, ਪਰ ਜਿਹੜਾ ਲੋੜੀਂਦਾ ਪੈਸਾ ਹੈ, ਬਹੁਤ ਜ਼ਰੂਰੀ ਜੋ ਪੈਸਾ ਹੈ, ਉਹ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੂਬੇ ਦੀ ਸਰਕਾਰ ਨੂੰ ਮਿਲ ਜਾਊਗਾ। ਇਸੇ ਹੀ ਤਰ੍ਹਾਂ ਫਿਰ ਕੇਂਦਰ ਸਰਕਾਰ ਦੀ ਇੱਕ ਯੋਜਨਾ ਹੈ ਪੀਐਮ ਸ਼੍ਰੀ। ਇਹ ਪੀਐਮ ਸ਼੍ਰੀ ਦੀ ਸਕੀਮ ਵਿੱਚ ਸਕੂਲਾਂ ਦਾ ਨਾਮ ਬਦਲ ਕੇ ਤੇ ਨਵੀਂ ਸਿੱਖਿਆ ਨੀਤੀ ਨੂੰ ਲਾਗੂ ਕਰਕੇ ਫੰਡ ਜਾਰੀ ਕਰਨ ਦਾ ਸਮਝੌਤਾ ਵੀ ਪੰਜਾਬ ਸਰਕਾਰ ਦੇ ਵੱਲੋਂ ਕੇਂਦਰ ਦੇ ਨਾਲ ਕਰ ਲਿਆ ਗਿਆ ਹੈ। ਹੁਣ ਇੱਕ ਆਖਰੀ ਰੇੜਕਾ ਬਚਦਾ ਹੈ, ਇੱਕ ਆਖਰੀ ਮੁੱਦਾ ਹੈ, ਜੋ ਕਿ ਰੂਰਲ ਡਿਵੈਲਪਮੈਂਟ ਫੀਸ, RDF ਦਾ ਬਣਦਾ ਹੈ। ਇਸ ਦੀ ਲੜਾਈ ਸਰਕਾਰ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਲੜੀ ਜਾ ਰਹੀ ਸੀ। ਉਸ ਉੱਪਰ ਵੀ ਲੱਗਦਾ ਹੈ ਕਿ ਪੰਜਾਬ ਸਰਕਾਰ ਵੱਲੋਂ ਸਮਝੌਤੇ ਦੀ ਤਿਆਰੀ ਹੋ ਗਈ ਲੱਗਦੀ ਹੈ। ਪੰਜਾਬ ਸਰਕਾਰ ਵੱਲੋਂ ਕੇਂਦਰ ਸਰਕਾਰ ਨਾਲ ਗੱਲਬਾਤ ਦੇ ਰਾਹ ਖੋਲ੍ਹ ਲਏ ਗਏ ਹਨ ਤੇ ਪੰਜਾਬ ਦੇ ਵਿੱਤ ਮੰਤਰੀ harpalcheema ਕੇਂਦਰ ਦੇ ਫੂਡ ਮੰਤਰੀ parhaladjoshi ਦੇ ਨਾਲ ਅੱਜ ਮੁਲਾਕਾਤ ਕਰ ਰਹੇ ਨੇ। ਇਸੇ ਮਸਲੇ ਨੂੰ ਨਿਪਟਾਉਣ ਦੇ ਲਈ, ਲੰਮੇ ਸਮੇਂ ਤੋਂ ਚੱਲੇ ਆ ਰਹੇ ਇਸ ਰੇੜਕੇ ਨੂੰ ਖਤਮ ਕਰਨ ਦੇ ਲਈ ਵੀ ਕੋਸ਼ਿਸ਼ਾਂ ਪੰਜਾਬ ਸਰਕਾਰ ਵੱਲੋਂ ਸ਼ੁਰੂ ਕਰ ਦਿੱਤੀਆਂ ਗਈਆਂ। ਹੁਣ ਇਹ ਮਾਮਲਾ ਕੀ ਹੈ, ਰੇੜਕਾ ਕੀ ਹੈ, ਦੋਨਾਂ ਦੇ ਵਿੱਚ ਲੜਾਈ ਕਿਸ ਗੱਲ ਦੀ ਹੈ, ਇਸ ਦੇ ਨਾਲ ਤੁਹਾਡੀ ਸਾਂਝ ਪਵਾਉਣੀ। ਪੰਜਾਬ ਸਰਕਾਰ ਕੇਂਦਰੀ ਪੂਲ ਦੇ ਲਈ ਜੋ ਵੀ ਅੰਨ ਪਦਾਰਥ ਖਰੀਦਦੀ ਹੈ, ਉਸ ਉੱਪਰ ਰੂਰਲ ਡਿਵੈਲਪਮੈਂਟ ਫੀਸ ਚਾਰਜ ਕਰਦੀ ਹੈ, ਲਗਾਉਂਦੀ ਹੈ, ਜੋ ਕਿ 3% ਦਰ ਦੇ ਉੱਪਰ ਲਗਾਈ ਜਾਂਦੀ ਹੈ। ਲੇਕਿਨ ਪਿਛਲੇ 3 ਸਾਲ ਤੋਂ ਕੇਂਦਰ ਸਰਕਾਰ ਨੇ ਇਹ ਫੰਡ ਸਾਰੇ ਰੋਕ ਲਏ ਨੇ, ਰੋਕ ਰੱਖੇ ਨੇ, ਕਿਉਂਕਿ ਕੇਂਦਰ ਦਾ ਇਹ ਕਹਿਣਾ ਹੈ ਕਿ ਅਸੀਂ 3% ਫੀਸ ਨਹੀਂ ਦੇ ਸਕਦੇ, ਅਸੀਂ ਸਿਰਫ 2% ਫੀਸ ਹੀ ਸੂਬਾ ਸਰਕਾਰ ਨੂੰ ਦੇ ਸਕਦੇ ਹਾਂ। ਲੇਕਿਨ ਪੰਜਾਬ ਸਰਕਾਰ ਇਸ ਦੇ ਲਈ ਤਿਆਰ ਨਹੀਂ ਹੁੰਦੀ। ਪੰਜਾਬ ਸਰਕਾਰ ਫੀਸ ਨੂੰ 3% ਤੋਂ ਘਟਾ ਕੇ 2% ਕਰਨ ਦੇ ਲਈ ਮੰਨਦੀ ਨਹੀਂ ਹੈ, ਆਪਣੀ ਸਹਿਮਤੀ ਨਹੀਂ ਦਿੰਦੀ ਹੈ ਤੇ ਕੇਂਦਰ ਸਰਕਾਰ ਫੰਡ ਰੋਕ ਲੈਂਦੀ ਹੈ। 2023 ਦੇ ਵਿੱਚ ਪੰਜਾਬ ਸਰਕਾਰ ਸੁਪਰੀਮ ਕੋਰਟ ਦਾ ਰੁਖ ਕਰਦੀ ਹੈ ਕਿ ਕੇਂਦਰ ਸਰਕਾਰ ਪੈਸਾ ਰੂਰਲ ਡਿਵੈਲਪਮੈਂਟ ਫੀਸ ਦਾ ਜਾਰੀ ਨਹੀਂ ਕਰਦੀ ਤੇ ਮਾਰਕੀਟ ਫੀਸ ਦਾ ਪੈਸਾ ਵੀ ਜਾਰੀ ਨਹੀਂ ਹੋ ਰਿਹਾ ਹੈ। ਇਸ ਕਰਕੇ ਸੁਪਰੀਮ ਕੋਰਟ ਦਾ ਰੁਖ ਕੀਤਾ ਜਾਂਦਾ ਹੈ, ਸੁਪਰੀਮ ਕੋਰਟ ਦੇ ਵਿੱਚ ਕੇਸ ਕੀਤਾ ਜਾਂਦਾ ਹੈ, ਦਾਅਵਾ ਕੀਤਾ ਜਾਂਦਾ ਹੈ ਕੇਂਦਰ ਸਰਕਾਰ ਦੇ ਖਿਲਾਫ। ਜਦੋਂ ਇਹ ਦਾਅਵਾ ਕੀਤਾ ਜਾਂਦਾ ਹੈ, ਉਹ ਰਕਮ ਜਿਹੜੀ ਹੈ ਕੁੱਲ ਮਿਲਾ ਕੇ 4200 ਕਰੋੜ ਰੁਪਏ ਦੀ ਸੀ, ਜੋ ਕਿ ਕੇਂਦਰ ਸਰਕਾਰ ਵੱਲੋਂ ਰੋਕੀ ਗਈ ਸੀ। ਉਦੋਂ ਤੋਂ ਲੈ ਕੇ ਹੁਣ ਤੱਕ ਇਹ ਰਕਮ ਵੱਧ ਕੇ 6767 ਕਰੋੜ ਦੀ ਹੋ ਚੁੱਕੀ ਹੈ, ਉੱਥੇ ਤੱਕ ਪਹੁੰਚ ਚੁੱਕੀ ਹੈ। ਲੇਕਿਨ ਜੇ ਝੋਨੇ ਦੇ ਇਸ ਸੀਜ਼ਨ ਦਾ, ਜੋ ਕਿ ਹੁਣੇ-ਹੁਣੇ ਖਤਮ ਹੋਇਆ ਹੈ, ਇਸ ਨੂੰ ਵੀ ਜੋੜ ਲੈਂਦੇ ਹਾਂ ਤਾਂ 1300 ਕਰੋੜ ਰੁਪਇਆ ਹੋਰ ਇਸ ਰਕਮ ਦੇ ਵਿੱਚ ਜੁੜ ਜਾਂਦਾ ਹੈ ਤੇ ਕੁੱਲ ਮਿਲਾ ਕੇ ਇਹ ਰਕਮ 8000 ਕਰੋੜ ਤੇ ਪਹੁੰਚ ਜਾਂਦੀ। ਹੁਣ ਪੈਸਿਆਂ ਦੀ ਘਾਟ ਵਜੋਂ ਨਾਲ ਜੂਝਦੀ ਹੋਈ, ਫੰਡਾਂ ਦੀ ਘਾਟ ਨਾਲ ਜੂਝਦੀ ਹੋਈ ਪੰਜਾਬ ਸਰਕਾਰ, ਉਸ ਦੇ ਲਈ ਇਹ ਰਕਮ ਬਹੁਤ ਵੱਡੀ ਰਕਮ ਹੈ। ਤੇ ਕਿਉਂਕਿ ਮੰਡੀ ਦੀ ਜਿਹੜੀ ਸਾਂਭ ਸੰਭਾਲ ਹੈ, ਉਹਦਾ ਰੱਖ ਰਖਾਵ ਹੈ, ਪਿੰਡਾਂ ਦੀਆਂ ਜਿੰਨੀਆਂ ਵੀ ਲਿੰਕ ਰੋਡਾਂ ਨੇ, ਉਹ ਸਾਰੀਆਂ ਸੜਕਾਂ ਦੀ ਮੁਰੰਮਤ ਇਹਨਾਂ ਪੈਸਿਆਂ ਦੇ ਨਾਲ ਹੀ ਹੁੰਦੀ ਹੈ ਤੇ ਉਹ ਸਾਰੇ ਕੰਮ ਪਿਛਲੇ 2-2.5 ਸਾਲ ਤੋਂ ਰੁਕੇ ਪਏ ਨੇ। ਪਿੰਡਾਂ ਦੀਆਂ ਸੜਕਾਂ ਦੇ ਹਾਲਾਤ ਕਾਫੀ ਮਾੜੇ ਹੋ ਚੁੱਕੇ ਨੇ, ਸੜਕਾਂ ਟੁੱਟ ਚੁੱਕੀਆਂ ਨੇ, ਦੋ ਤਿੰਨ ਵਾਰ ਬਰਸਾਤ ਦਾ ਸੀਜ਼ਨ ਲੰਘ ਚੁੱਕਿਆ ਹੈ, ਉਹਨਾਂ ਸੜਕਾਂ ਦੀ ਮੁਰੰਮਤ ਨਹੀਂ ਹੋ ਸਕੀ ਹੈ ਕਿਉਂਕਿ ਜਿਹੜੇ ਲੋੜੀਂਦੇ ਫੰਡ ਨੇ ਉਹ ਕੇਂਦਰ ਸਰਕਾਰ ਨੇ ਰੋਕ ਲਏ ਨੇ। ਹੁਣ ਅੱਜ harpalcheema ਨੇ ਜੋ ਕੇਂਦਰੀ ਮੰਤਰੀ ਨਾਲ ਮੀਟਿੰਗ ਕਰਨੀ ਹੈ, ਉਹਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਹ ਫੈਸਲਾ ਲਿਆ ਗਿਆ ਹੈ, ਕਿਉਂਕਿ ਕੇਂਦਰ ਸਰਕਾਰ ਪਹਿਲਾਂ ਹੀ 2% ਦੇ ਹਿਸਾਬ ਦੇ ਨਾਲ ਪੈਸਾ ਦੇਣ ਨੂੰ ਮੰਨ ਚੁੱਕੀ ਹੈ। ਉਹਨਾਂ ਵੱਲੋਂ ਇਹ ਪ੍ਰਸਤਾਵ ਆਇਆ ਹੈ, ਪ੍ਰਪੋਜ਼ਲ ਆਇਆ ਹੈ ਕਿ ਅਸੀਂ ਪੈਸਾ 2% ਦੇ ਹਿਸਾਬ ਨਾਲ ਦੇਵਾਂਗੇ ਤੇ ਅੰਤਰਿਮ ਤੌਰ ਤੇ ਜਦੋਂ ਤੱਕ ਕੋਈ ਫੈਸਲਾ ਨਹੀਂ ਹੋ ਜਾਂਦਾ, ਸੁਪਰੀਮ ਕੋਰਟ ਦੇ ਵਿੱਚ ਕੋਈ ਵੀ ਫੈਸਲਾ ਨਹੀਂ ਹੁੰਦਾ, ਤਾਂ ਪੰਜਾਬ ਸਰਕਾਰ ਓਨੇ ਸਮੇਂ ਤੱਕ 2% ਦੇ ਰੇਟ ਨਾਲ ਹੀ ਪੈਸੇ ਲੈਣ ਨੂੰ ਤਿਆਰ ਹੈ। ਉਹ ਕੇਂਦਰ ਸਰਕਾਰ ਤੋਂ ਮੰਗ ਕਰੇਗੀ ਕਿ ਓਨੇ ਪੈਸੇ ਜਿਹੜੇ 2% ਦੇ ਹਿਸਾਬ ਨਾਲ ਬਣਦੇ ਨੇ, ਓਨੇ ਪੈਸੇ ਹੀ ਸਾਨੂੰ ਜਾਰੀ ਕਰ ਦਿੱਤੇ ਜਾਣ, ਬਾਕੀ ਦੀ ਰਕਮ ਜਿਹੜੀ ਹੈ ਉਹ ਫਿਲਹਾਲ ਪੈਂਡਿੰਗ ਰੱਖ ਲਈ ਜਾਵੇ। ਜਦੋਂ ਵੀ ਕੋਰਟ ਕੋਈ ਫੈਸਲਾ ਸੁਣਾਉਂਦੀ ਹੈ, ਉਦੋਂ ਉਹਦਾ ਫੈਸਲਾ ਹੋ ਜਾਏਗਾ ਤੇ ਪੈਂਡਿੰਗ ਜੇ ਪੰਜਾਬ ਸਰਕਾਰ ਦੇ ਹੱਕ ਵਿੱਚ ਹੁੰਦਾ ਹੈ ਤਾਂ ਬਾਕੀ ਦੀ ਰਕਮ ਉਦੋਂ ਰਿਲੀਜ਼ ਕਰ ਦਿੱਤੀ ਜਾਵੇ। ਫਿਲਹਾਲ 2% ਦੇ ਹਿਸਾਬ ਨਾਲ ਹੀ ਰਕਮ ਨੂੰ ਜਾਰੀ ਕਰ ਦਿੱਤਾ ਜਾਵੇ। 2% ਦੇ ਹਿਸਾਬ ਨਾਲ ਵੀ ਜਿੰਨਾ ਇਹ ਪੈਸਾ ਹੈ, ਜਿਹੜੀ ਰਕਮ ਹੈ, ਉਹ 5400 ਕਰੋੜ ਰੁਪਏ ਦੀ ਬਣਦੀ ਹੈ। ਉਹ ਵੀ ਪੰਜਾਬ ਸਰਕਾਰ ਦੇ ਲਈ ਕਾਫੀ ਵੱਡੀ ਰਕਮ ਹੈ। mandiboard ਕੋਲ ਪੈਸਾ ਹੈ ਨਹੀਂ ਔਰ ਜਦੋਂ ਤੱਕ ਇਹ ਫੈਸਲਾ ਨਹੀਂ ਹੁੰਦਾ, 5400 ਕਰੋੜ ਰੁਪਏ ਦੇ ਨਾਲ ਕੰਮ ਜਿਹੜੇ ਨੇ ਉਹ ਸ਼ੁਰੂ ਕਰ ਦਿੱਤੇ ਜਾਣੇ ਚਾਹੀਦੇ ਨੇ। ਪਿੰਡਾਂ ਦੇ ਵਿੱਚ ਸੜਕਾਂ ਦਾ ਕੰਮ, ਮੰਡੀਆਂ ਦਾ ਕੰਮ ਜਿਹੜਾ ਹੈ ਸਾਂਭ ਸੰਭਾਲ ਦਾ, ਉਹ ਵੱਡੇ ਪੱਧਰ ਦੇ ਸ਼ੁਰੂ ਕਰ ਦਿੱਤਾ ਜਾ ਸਕਦਾ ਹੈ ਜੇ ਪੈਸੇ ਕੇਂਦਰ ਸਰਕਾਰ ਮੰਨ ਜਾਂਦੀ ਹੈ ਇੰਨੇ ਰਿਲੀਜ਼ ਕਰਨ ਨੂੰ। ਤੇ ਨਾਲ ਦੀ ਨਾਲ ਉਧਰ ਸੁਪਰੀਮ ਕੋਰਟ ਦੇ ਵਿੱਚ ਉਹ ਲੜਾਈ ਜਿਹੜੀ ਹੈ ਉਹ ਜਾਰੀ ਰਹੇਗੀ, ਕੇਸ ਚੱਲਦਾ ਰਹੇਗਾ ਕਿ ਪੰਜਾਬ ਸਰਕਾਰ ਨੂੰ ਫੀਸ 3% ਦੇ ਹਿਸਾਬ ਨਾਲ ਮਿਲਣੀ ਚਾਹੀਦੀ ਹੈ। ਉਹਦੇ ਵਿੱਚ ਕੋਈ ਜਿਹੜੀ ਹੈ ਰੁਕਾਵਟ ਨਹੀਂ ਆਏਗੀ, ਉਹ ਅਲੱਗ ਤੋਂ ਲੜਾਈ ਜਾਰੀ ਰਹੇਗੀ। ਲੇਕਿਨ ਇਨ ਦਾ ਮੀਨ ਟਾਈਮ 2% ਦੇ ਹਿਸਾਬ ਨਾਲ 5400 ਕਰੋੜ ਰੁਪਇਆ ਜਾਰੀ ਹੋ ਸਕਦਾ ਹੈ। ਜੇ ਹੋ ਜਾਂਦਾ ਹੈ ਤਾਂ ਪਿੰਡਾਂ ਦੀਆਂ ਸੜਕਾਂ ਦੇ ਕੰਮ ਸ਼ੁਰੂ ਹੋ ਜਾਣਗੇ। ਹੁਣੇ-ਹੁਣੇ ਹੀ ਪੰਚਾਇਤੀ ਚੋਣਾਂ ਖਤਮ ਹੋ ਕੇ ਹਟੀਆਂ ਨੇ ਤੇ ਜਿੰਨੀਆਂ ਵੀ ਪੰਚਾਇਤਾਂ ਬਣੀਆਂ ਨੇ, ਆਮ ਆਦਮੀ ਪਾਰਟੀ ਚਾਹੂਗੀ ਕਿ ਉਹਨਾਂ ਨੂੰ ਫੰਡ ਰਿਲੀਜ਼ ਕਰ ਸਕੇ ਤੇ ਉਹ ਉੱਥੇ ਕੁਝ ਕੰਮਕਾਰ ਕਰਕੇ ਦਿਖਾ ਸਕਣ। ਤੇ ਜੇ ਪਿੰਡਾਂ ਦੀਆਂ ਸੜਕਾਂ ਹੀ ਬਣ ਜਾਂਦੀਆਂ ਨੇ, ਉਹ ਵੀ ਪਰਸੈਪਸ਼ਨ ਦੇ ਤੌਰ ਤੇ ਜ਼ਰੂਰ ਇਹ ਲੱਗੂਗਾ ਕਿ ਨਵੀਆਂ ਪੰਚਾਇਤਾਂ ਆਉਣ ਤੋਂ ਬਾਅਦ ਕੰਮ ਹੋ ਰਿਹਾ, ਪਿੰਡਾਂ ਦੀਆਂ ਸੜਕਾਂ ਦੇ ਉੱਪਰ ਕੰਮ ਚਾਲੂ ਹੋ ਗਿਆ ਹੈ, ਲੋਕਾਂ ਨੂੰ ਕੁਝ ਰਾਹਤ ਮਿਲੂ। ਹੁਣ ਸੁਪਰੀਮ ਕੋਰਟ ਦੀ ਗੱਲ ਕਰਦੇ ਹਾਂ ਕਿ ਜਿਹੜਾ ਕੇਸ ਉੱਥੇ ਲੱਗਣਾ ਹੈ, ਉਹਦੀ ਸੁਣਵਾਈ ਦੇ ਲਈ ਪਹਿਲਾਂ 2 ਸਤੰਬਰ ਦੀ ਤਰੀਕ ਪਾਈ ਗਈ ਸੀ, ਫਿਰ ਇਸ ਨੂੰ ਅੱਗੇ ਵਧਾ ਕੇ 19 ਸਤੰਬਰ ਦੀ ਕਰ ਦਿੱਤਾ ਗਿਆ, ਲੇਕਿਨ ਹਜੇ ਤੱਕ ਕੋਈ ਸੁਣਵਾਈ ਇਸ ਕੇਸ ਉੱਪਰ ਸੁਪਰੀਮ ਕੋਰਟ ਦੇ ਵਿੱਚ ਨਹੀਂ ਹੋਈ ਹੈ। ਜਿਹੜੀ ਅਰਜ਼ੀ ਪੰਜਾਬ ਸਰਕਾਰ ਵੱਲੋਂ ਲਾਈ ਗਈ ਹੈ, ਉਹਦੇ ਵਿੱਚ ਇਹ ਕਿਹਾ ਗਿਆ ਹੈ ਕਿ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਵੀ ਫੀਸ ਸੰਵਿਧਾਨ ਦੇ ਅਨੁਸਾਰ ਸੂਬਾ ਸਰਕਾਰ ਤੈਅ ਕਰਦੀ ਹੈ, ਲਗਾਉਂਦੀ ਹੈ, ਉਹਨੂੰ ਕੇਂਦਰ ਸਰਕਾਰ ਜਾਰੀ ਕਰੇ। ਇਹ ਵੀ ਕਿਹਾ ਗਿਆ ਹੈ ਕਿ ਜਿਹੜੇ ਕੇਂਦਰ ਸਰਕਾਰ ਦੇ ਐਕਸ਼ਨ ਨੇ, ਉਹ ਮੋਡੀਫਾਈਡ ਫਿਕਸੇਸ਼ਨ ਪ੍ਰਿੰਸੀਪਲ ਦੀ ਉਲੰਘਣਾ ਕਰਦੇ ਨੇ, ਜਿਨ੍ਹਾਂ ਦੇ ਤਹਿਤ, ਇਹਨਾਂ ਪ੍ਰਿੰਸੀਪਲ ਦੇ ਤਹਿਤ ਸੂਬੇ ਨੂੰ ਫੀਸ ਲਾਉਣ ਦੀ ਖੁਦ ਮੁਖਤਿਆਰੀ ਜਿਹੜੀ ਦਿੱਤੀ ਜਾਂਦੀ ਹੈ, ਉਸ ਨੂੰ ਇਹ ਪ੍ਰਿੰਸੀਪਲਸ ਜਿਹੜੇ ਨੇ, ਮੋਡੀਫਾਈਡ ਫਿਕਸੇਸ਼ਨ ਪ੍ਰਿੰਸੀਪਲਸ, ਉਹਨਾਂ ਦੇ ਤਹਿਤ ਸੂਬੇ ਸਰਕਾਰ ਦੀ ਖੁਦ ਮੁਖਤਿਆਰੀ ਤੈਅ ਹੁੰਦੀ ਹੈ ਕਿ ਉਹ ਜਿੰਨੀ ਫੀਸ ਲਾਉਣੀ ਚਾਹੇ ਉਹ ਲਾ ਸਕਦਾ। ਹੁਣ ਸੂਬੇ ਦੇ ਅਧਿਕਾਰ ਖੇਤਰ ਦੀ ਉਲੰਘਣਾ ਹੈ, ਸੂਬੇ ਦੇ ਕਾਨੂੰਨੀ ਹੱਕ ਖੋਹਣ ਦੀ ਕੋਸ਼ਿਸ਼ ਹੈ। ਇਸ ਕਰਕੇ ਜਿਹੜਾ ਇਹ ਮਸਲਾ ਸੰਵਿਧਾਨ ਦੇ ਆਰਟੀਕਲ 131 ਦੇ ਅੰਤਰਗਤ ਇਹ ਮੁਕੱਦਮਾ ਚੱਲਣਾ ਹੈ ਤੇ ਕੇਂਦਰ ਅਤੇ ਸੂਬੇ ਦੇ ਵਿਚਕਾਰ ਜਿਹੜੀ ਹੈ ਉਹ ਕਾਨੂੰਨੀ ਲੜਾਈ ਬਣੇਗੀ, ਜਾਰੀ ਰਹੇਗੀ। ਦਲੀਲਾਂ ਇਹ ਵੀ ਦਿੱਤੀਆਂ ਜਾ ਰਹੀਆਂ ਨੇ ਕਿ ਪੇਂਡੂ ਵਿਕਾਸ ਰੁਕ ਜਾਏਗਾ ਜੇ ਇਹ ਵਿੱਤੀ ਸੰਕਟ ਇਸ ਤਰ੍ਹਾਂ ਹੀ ਚੱਲਦਾ ਰਿਹਾ। ਅਰਥ ਵਿਵਸਥਾ ਜਿਹੜੀ ਹੈ, ਪੇਂਡੂ ਇਕਨੋਮੀ ਹੈ, ਪਿੰਡਾਂ ਦੀ ਆਰਥਿਕਤਾ ਹੈ, ਉਸ ਦੇ ਉੱਪਰ ਬਹੁਤ ਮਾੜਾ ਅਸਰ ਪਏਗਾ। mandiboard ਆਪਣੇ ਜਿਹੜੇ ਕਰਜ਼ੇ ਲਏ ਗਏ ਨੇ, ਉਹ ਵਾਪਸ ਨਹੀਂ ਕਰ ਸਕੇਗਾ। ਉਹਦਾ ਕੰਮਕਾਜ ਜਿਹੜਾ ਹੈ, ਉਸ ਦੇ ਉੱਪਰ ਵੀ ਬਹੁਤ ਵੱਡਾ ਪ੍ਰਭਾਵ ਪਏਗਾ। ਇਹ ਸਾਰੀਆਂ ਦਲੀਲਾਂ ਕੋਰਟ ਦੇ ਵਿੱਚ ਦਿੱਤੀਆਂ ਜਾਣਗੀਆਂ ਜਾਂ ਪਲੀ ਦੇ ਵਿੱਚ, ਉਸ ਅਰਜ਼ੀ ਦੇ ਵਿੱਚ ਦਿੱਤੀਆਂ ਗਈਆਂ ਨੇ। ਉਸ ਸਮੇਂ ਜਦੋਂ ਇਹ ਕੇਸ 2023 ਦੇ ਵਿੱਚ ਕੀਤਾ ਗਿਆ ਸੀ, ਉਦੋਂ ਪੰਜਾਬ ਸਰਕਾਰ ਨੇ ਅੰਤਰਿਮ ਰਾਹਤ ਦੇ ਤੌਰ ਤੇ, ਅੰਤਰਿਮ ਤੌਰ ਤੇ 1000 ਕਰੋੜ ਰੁਪਇਆ ਜਾਰੀ ਕਰਨ ਦੀ ਮੰਗ ਕੀਤੀ ਸੀ, ਪਰ ਹਜੇ ਤੱਕ ਸੁਣਵਾਈ ਕਿਸੇ ਤਣ ਪੱਤਰ ਨਹੀਂ ਲੱਗੀ ਹੈ, ਸੁਣਵਾਈ ਨਹੀਂ ਸ਼ੁਰੂ ਹੋਈ ਹੈ ਤੇ ਮਾਮਲਾ ਉੱਥੇ ਦਾ ਉੱਥੇ ਹੀ ਖੜਾ ਹੈ। ਹੁਣ ਤੁਹਾਨੂੰ ਸਾਰਿਆਂ ਨੂੰ ਇਹ ਵੀ ਪਤਾ ਹੈ ਕਿ ਜਿਹੜਾ rdf ਦਾ ਪੈਸਾ ਹੈ, ਉਹਦੀ ਜਿਹੜੀ ਰੁਕਾਵਟਾਂ ਨੇ, ਉਹ ਮੌਜੂਦਾ ਸਰਕਾਰ ਵੇਲੇ ਨਹੀਂ ਸ਼ੁਰੂ ਹੋਈਆਂ। ਇਹ ਸਾਰਾ ਕੁਝ ਅਮਰਿੰਦਰ ਸਿੰਘ ਦੀ ਪੁਰਾਣੀ ਸਰਕਾਰ, ਜਿਹੜੀ ਕਾਂਗਰਸ ਵੇਲੇ ਦੀ ਸਰਕਾਰ ਹੈ, ਉਦੋਂ ਇਹ ਰੇੜਕਾ ਸ਼ੁਰੂ ਹੋਇਆ ਸੀ।
ਅਮਰਿੰਦਰ ਸਿੰਘ ਵੱਲੋਂ ਵਿਧਾਨ ਸਭਾ ਦੇ ਵਿੱਚ ਇੱਕ ਅਮੈਂਡਮੈਂਟ ਪਾਸ ਕਰਕੇ, ਇੱਕ ਸੋਧ ਕਰਕੇ ਬਿੱਲ ਦੇ ਵਿੱਚ ਤਬਦੀਲੀ ਕੀਤੀ ਸੀ ਕਾਨੂੰਨ ਦੇ ਵਿੱਚ, ਤੇ ਜਿਹੜਾ ਪੈਸਾ ਮੰਡੀਕਰਨ ਬੋਰਡ ਦਾ ਹੈ, ਜੋ ਕਿ ਮੰਡੀਆਂ ਦੇ ਰੱਖ ਰਖਾਵ ਤੇ ਪਿੰਡਾਂ ਦੀਆਂ ਸੜਕਾਂ ਵਾਸਤੇ ਹੁੰਦਾ ਹੈ, ਜਿੱਥੇ ਵਰਤਿਆ ਜਾਣਾ ਹੁੰਦਾ ਹੈ, ਉਹਨੂੰ ਬਦਲ ਕੇ ਜਿਹੜੀ ਕਾਂਗਰਸ ਦਾ ਪ੍ਰੋਮਿਸ ਸੀ, ਇੱਕ ਉਹਨਾਂ ਵੱਲੋਂ ਵਾਅਦਾ ਕੀਤਾ ਗਿਆ ਸੀ ਕਿਸਾਨਾਂ ਦੀ ਕਰਜ਼ਾ ਮਾਫੀ ਦਾ, ਉਹਦੇ ਵਿੱਚ ਵਰਤ ਲਿਆ ਗਿਆ ਸੀ। ਹੁਣ ਜਦੋਂ ਵੀ ਤੁਸੀਂ ਕੋਈ ਪੈਸਾ ਵਰਤਦੇ ਹੋ ਕੇਂਦਰ ਸਰਕਾਰ ਵੱਲੋਂ ਆਇਆ ਗਿਆ, ਉਹਦਾ ਤੁਹਾਨੂੰ ਯੂਟਿਲਾਈਜੇਸ਼ਨ ਸਰਟੀਫਿਕੇਟ ਜਮ੍ਹਾਂ ਕਰਾਉਣਾ ਪੈਂਦਾ ਹੈ ਕਿ ਇਹ ਪੈਸਾ ਸਾਡੇ ਕੋਲ ਆਇਆ, ਇਸ ਨੂੰ ਅਸੀਂ ਕਿੱਥੇ ਕਿੱਥੇ, ਕਿੰਨਾ ਕਿੰਨਾ, ਕਦੋਂ ਕਦੋਂ ਵਰਤਿਆ। ਉਹ ਯੂਟਿਲਾਈਜੇਸ਼ਨ ਰਿਪੋਰਟਾਂ ਜਿਹੜੀਆਂ ਨੇ ਕਾਂਗਰਸ ਦੀ ਸਰਕਾਰ ਵੱਲੋਂ ਨਹੀਂ ਦਿੱਤੀਆਂ ਗਈਆਂ, ਲੇਕਿਨ ਕਿਉਂਕਿ ਅਮਰਿੰਦਰ ਸਿੰਘ ਬੀਜੇਪੀ ਦੇ ਨਾਲ ਮਿਲੇ ਹੋਏ ਸੀ, ਉਹਨਾਂ ਦੇ ਚਹੇਤੇ ਸੀ, ਭਾਵੇਂ ਸਰਕਾਰ ਕਾਂਗਰਸ ਦੀ ਸੀ, ਕੋਈ ਫੰਡ ਰੋਕੇ ਨਹੀਂ ਗਏ। ਉਹਨਾਂ ਦੀ ਸਰਕਾਰ ਵੇਲੇ ਫੰਡ ਲਗਾਤਾਰ ਆਉਂਦੇ ਰਹੇ। ਜਿਵੇਂ ਹੀ ਸਰਕਾਰ ਬਦਲੀ, ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਹ ਪਿਛਲੇ ਯੂਟਿਲਾਈਜੇਸ਼ਨ ਰਿਪੋਰਟ ਦਾ ਬਹਾਨਾ ਬਣਾ ਕੇ ਫੰਡ ਰੋਕ ਲਏ ਗਏ। ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਵਿਧਾਨ ਸਭਾ ਦੇ ਵਿੱਚ ਉਸ ਸੰਸ਼ੋਧਨ ਨੂੰ ਠੀਕ ਕਰਕੇ, ਜਿਵੇਂ ਪੁਰਾਣਾ ਕਾਨੂੰਨ ਸੀ ਉਵੇਂ ਹੀ ਕਰਕੇ ਉਸ ਗੱਲ ਨੂੰ, ਉਸ ਮੁੱਦੇ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਇਹ ਪੈਸਾ ਉੱਥੇ ਹੀ ਵਰਤਣਾ ਚਾਹੁੰਦੇ ਹਾਂ ਜਿਹਦੇ ਵਾਸਤੇ ਐਕਟ ਬਣਾਇਆ ਗਿਆ ਹੈ, ਪਿੰਡਾਂ ਦੇ ਵਿੱਚ ਮੰਡੀਆਂ ਦੇ ਉੱਤੇ ਹੀ ਇਹ ਪੈਸਾ ਖਰਚਣਾ ਚਾਹੁੰਦੇ ਹਾਂ। ਲੇਕਿਨ ਕੇਂਦਰ ਸਰਕਾਰ ਵੱਲੋਂ ਪੈਸੇ ਜਾਰੀ ਨਹੀਂ ਕੀਤੇ ਗਏ। ਜਦੋਂ ਇਹ ਪਹਿਲਾ ਬਹਾਨਾ, ਪਹਿਲਾ ਮੁੱਦਾ ਖਤਮ ਹੋ ਗਿਆ, ਸੋਧ ਵਿਧਾਨ ਸਭਾ 'ਚ ਪਾਸ ਕਰ ਦਿੱਤੀ ਗਈ, ਫਿਰ ਇਹ 2% ਦਾ ਤੇ 3% ਦਾ ਰੇੜਕਾ ਨਵਾਂ ਸ਼ੁਰੂ ਹੋ ਗਿਆ ਕਿ ਕੇਂਦਰ ਸਰਕਾਰ ਜੋ ਹੁਣ ਤੱਕ 3% ਦੇ ਹਿਸਾਬ ਨਾਲ ਹੀ ਪੈਸਾ ਦਿੰਦੀ ਆ ਰਹੀ ਹੈ, ਉਸ ਨੇ ਆਪਣਾ ਮਨ ਬਦਲ ਕੇ ਕਿਹਾ ਕਿ ਅਸੀਂ ਤਾਂ ਜੀ 2% ਹੀ ਦੇਵਾਂਗੇ। ਬਹਾਨਾ ਮਿਲ ਗਿਆ, ਫੰਡ ਰੁਕ ਗਏ, ਪੈਸੇ ਰੁਕ ਗਏ। ਹੁਣ ਪੰਜਾਬ ਸਰਕਾਰ 2-2.5 ਸਾਲ ਤੋਂ ਲੜਾਈ ਦੇ ਰੌਂ ਦੇ ਵਿੱਚ ਸੀ, ਲੜਾਈ ਲੜ ਵੀ ਰਹੀ ਸੀ, ਸੁਪਰੀਮ ਕੋਰਟ ਦੇ ਵਿੱਚ ਚਲੀ ਵੀ ਗਈ, ਲੇਕਿਨ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੇ ਉੱਪਰ ਕੋਈ ਸੁਣਵਾਈ ਨਹੀਂ ਹੋ ਰਹੀ ਹੈ, ਕੋਈ ਇਸ ਦਾ ਹੱਲ ਕਾਨੂੰਨੀ ਤੌਰ ਤੇ ਨਿਕਲਦਾ ਦਿਖਾਈ ਨਹੀਂ ਦੇ ਰਿਹਾ। ਮਾਮਲਾ ਲਟਕੇਗਾ ਕਿਉਂਕਿ ਅਦਾਲਤੀ ਲੜਾਈਆਂ ਜਿੰਨੀਆਂ ਵੀ ਹੁੰਦੀਆਂ ਨੇ, ਉਹ ਬਹੁਤ ਲੰਮੇ ਸਮੇਂ ਤੱਕ ਖਿੱਚੀਆਂ ਜਾਂਦੀਆਂ ਨੇ, 2 ਸਾਲ, 5 ਸਾਲ, 10 ਸਾਲ, ਪਤਾ ਨਹੀਂ ਕਿੰਨਾ ਵਕਤ ਲੱਗਦਾ ਹੈ। ਲੇਕਿਨ ਸੂਬਾ ਸਰਕਾਰ ਕੋਲ ਇੰਨਾ ਵਕਤ ਹੈ ਨਹੀਂ ਕਿ ਉਹ ਆਪਣੇ 5 ਸਾਲ ਦੀ ਟੈਨਿਓਰ, ਜਿਹਦੇ ਵਿੱਚੋਂ ਸਿਰਫ 2.5 ਸਾਲ ਹੀ ਬਚੇ ਨੇ, ਉਹ ਇਸ ਫੈਸਲੇ ਨੂੰ ਉਡੀਕਦੇ ਉਡੀਕਦੇ ਕੱਢ ਸਕੇ, ਕਿਉਂਕਿ ਬਿਨਾਂ ਪੈਸੇ ਤੋਂ ਕੋਈ ਵੀ ਕੰਮ ਜ਼ਮੀਨ ਦੇ ਉੱਤੇ ਨਹੀਂ ਹੋ ਸਕਦਾ। ਜੇ ਧਰਾਤਲ ਤੇ ਕੋਈ ਕੰਮ ਨਹੀਂ ਹੋਏਗਾ ਤੇ ਲੋਕਾਂ ਦੇ ਵਿੱਚ ਇਸ ਸਰਕਾਰ ਦੀ ਕਿਰਕਿਰੀ ਹੋਏਗੀ ਤੇ ਵੋਟਾਂ ਖੁੱਸਣ ਦਾ ਡਰ ਇਸ ਸਰਕਾਰ ਨੂੰ ਹੈ। ਸੋ ਢੰਗ ਤਰੀਕਾ ਇਹ ਲੱਭਿਆ ਗਿਆ ਹੈ ਕਿ ਜਿੱਥੇ ਜਿੱਥੇ ਵੀ ਕੰਪਰੋਮਾਈਜ਼ ਕੀਤਾ ਜਾ ਸਕਦਾ ਹੈ, ਜਿੱਥੇ ਜਿੱਥੇ ਵੀ ਸਮਝੌਤਾ ਕੇਂਦਰ ਸਰਕਾਰ ਨਾਲ ਕਰਨ ਦੀ ਲੋੜ ਹੈ, ਉਹ ਸਮਝੌਤਾ ਕਰਕੇ ਜਿੰਨੇ ਵੀ ਰੁਕੇ ਹੋਏ ਫੰਡ ਨੇ, ਜਿੰਨਾ ਵੀ ਪੈਸਾ ਸਕੀਮਾਂ ਦਾ ਰੁਕਿਆ ਹੋਇਆ ਹੈ, ਉਹਨਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਜਾਰੀ ਕਰਾਇਆ ਜਾਵੇ। ਜਦੋਂ ਉਹ ਪੈਸਾ ਸੂਬੇ ਦੀ ਸਰਕਾਰ ਨੂੰ ਮਿਲਦਾ ਹੈ, ਉਸ ਨੂੰ ਖਰਚ ਕਰਕੇ ਲੋਕਾਂ ਨੂੰ ਕੰਮ ਕਰਕੇ ਦਿਖਾਏ ਜਾਣ, ਕਿਉਂਕਿ ਵਿਰੋਧੀ ਪਾਰਟੀਆਂ ਹਮੇਸ਼ਾ ਹੀ ਆਪ ਦੇ ਉੱਤੇ ਇਲਜ਼ਾਮ ਲਾਉਂਦੀਆਂ ਨੇ ਕਿ ਤੁਸੀਂ ਲੜਾਈ ਲੜਦੇ ਰਹਿੰਦੇ ਹੋ, ਤੁਸੀਂ ਟਕਰਾਅ ਦੇ ਵਿੱਚ ਰਹਿੰਦੇ ਹੋ, ਜਿਹਦੇ ਕਰਕੇ ਸੂਬੇ ਦੇ ਲੋਕਾਂ ਦਾ ਨੁਕਸਾਨ ਹੁੰਦਾ ਹੈ। ਸੋ ਉਹ ਨੁਕਸਾਨ ਨੂੰ ਦੂਰ ਕਰਨ ਨੂੰ, ਉਸ ਟਕਰਾਅ ਵਾਲੇ ਇਲਜ਼ਾਮਾਂ ਤੋਂ ਬਚਣ ਦੇ ਲਈ ਲੜਾਈ ਆਪਣੀ ਜਗ੍ਹਾ ਜਾਰੀ ਰਹੂਗੀ ਕੋਰਟ ਦੇ ਵਿੱਚ, ਲੇਕਿਨ ਉਦੋਂ ਤੱਕ ਜਿੰਨਾ ਵੀ ਪੈਸਾ ਕਿਸੇ ਵੀ ਤਰੀਕੇ ਮਿਲ ਸਕਦਾ ਹੈ, ਉਹ ਪੈਸਾ ਲੈ ਕੇ ਉਸ ਨੂੰ ਗਰਾਊਂਡ ਦੇ ਉੱਪਰ ਖਰਚ ਕੇ, ਜ਼ਮੀਨ ਦੇ ਉੱਤੇ ਖਰਚ ਕਰਕੇ ਲੋਕਾਂ ਨੂੰ ਇਹ ਦਿਖਾਇਆ ਜਾਏਗਾ ਕਿ ਹਾਂ, ਸਰਕਾਰ ਲੋਕਾਂ ਦੇ ਲਈ ਕੰਮ ਕਰ ਰਹੀ ਹੈ। ਸਰਕਾਰ ਕਿਸੇ ਵੀ ਤਰੀਕੇ ਨਾਲ ਜਿੱਥੋਂ ਵੀ ਕਿਤੋਂ ਹੋ ਸਕੇ ਪੈਸੇ ਇਕੱਠੇ ਕਰਕੇ, ਪੈਸੇ ਨਾ ਹੋਣ ਦਾ ਬਹਾਨਾ ਨਾ ਲਾ ਕੇ ਕੰਮ ਨਾ ਜਿਹੜੇ ਨੇ ਲੋਕਾਂ ਦੇ, ਉਹਨਾਂ ਨੂੰ ਸਿਰੇ ਚੜਾਉਣਾ ਚਾਹੁੰਦੀ ਹੈ। ਜਿੰਨੀਆਂ ਪੰਚਾਇਤਾਂ ਬਣੀਆਂ ਨੇ, ਉਹ ਇਹ ਵੀ ਦਿਖਾਇਆ ਜਾਏਗਾ ਕਿ ਉਹਨਾਂ ਨੂੰ ਫੰਡ ਮਿਲ ਰਹੇ ਨੇ ਤੇ ਉਹ ਫੰਡ ਦੇ ਨਾਲ ਪਿੰਡਾਂ ਦਾ ਭਲਾਈ ਦਾ ਕੰਮ, ਉਹਨਾਂ ਦੇ ਵਿਕਾਸ ਦਾ ਕੰਮ ਜ਼ਮੀਨ ਦੇ ਉੱਤੇ ਕਰ ਰਹੇ ਨੇ, ਜਿਹਦੇ ਨਾਲ ਲੋਕਾਂ ਦੇ ਵਿੱਚ ਇਹ ਮੈਸੇਜ ਜਾਵੇ ਕਿ ਸਰਕਾਰ ਲੋਕਾਂ ਦੇ ਲਈ ਕੰਮ ਕਰ ਰਹੀ ਹੈ ਤੇ ਉਹ ਕੰਮ ਜ਼ਮੀਨ ਦੇ ਉੱਤੇ ਹੁੰਦੇ ਹੋਏ ਵੀ ਦਿਖਾਈ ਦੇ ਸਕਣ, ਤਾਂ ਕਿ ਆਉਣ ਵਾਲੀਆਂ ਜਿੰਨੀਆਂ ਵੀ ਇਲੈਕਸ਼ਨਾਂ ਨੇ ਜਾਂ 2 ਸਾਲ ਬਾਅਦ ਜਦੋਂ 2027 ਦੇ ਵਿੱਚ ਫਿਰ ਅਸੈਂਬਲੀ ਦੀਆਂ ਚੋਣਾਂ ਹੋਣੀਆਂ ਨੇ, ਲੋਕਾਂ ਦੇ ਜ਼ਿਹਨ ਦੇ ਵਿੱਚ ਇਹ ਜ਼ਰੂਰ ਹੋਵੇ ਕਿ ਹਾਂ, ਪੰਜਾਬ ਸਰਕਾਰ ਨੇ ਜੋ ਜੋ ਵਾਅਦੇ ਕੀਤੇ ਸੀ, ਉਹ ਵਾਅਦੇ ਪੂਰੇ ਕੀਤੇ ਨੇ। ਉਦੋਂ ਕਿਸੇ ਨੇ ਇਹ ਨਹੀਂ ਸੁਣਨਾ ਕਿ ਸਾਡਾ ਕੇਂਦਰ ਦੇ ਨਾਲ ਲੜਾਈ ਚੱਲ ਰਹੀ ਸੀ ਜਾਂ ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ ਸੀ ਜਾਂ ਕੇਂਦਰ ਨੇ ਸਾਡੇ ਫੰਡ ਰੋਕੇ ਨੇ। ਲੋਕਾਂ ਨੇ ਤਾਂ ਜ਼ਮੀਨ ਤੇ ਹੋਇਆ ਹੋਇਆ ਕੰਮ ਦੇਖਣਾ ਹੈ ਤੇ ਉਸ ਕੰਮ ਦੇ ਇਵਜ਼ ਦੇ ਵਿੱਚ ਹੀ ਵੋਟਾਂ ਪਾਉਣੀਆਂ ਨੇ। ਸੋ ਦੇਖਦੇ ਹਾਂ ਆਉਣ ਵਾਲਾ ਸਮਾਂ ਕੀ ਕਰਵਟ ਲੈਂਦਾ ਹੈ, ਕੀ ਕੇਂਦਰ ਸਰਕਾਰ ਪੰਜਾਬ ਸਰਕਾਰ ਦੀ ਇਸ ਗੱਲ ਨੂੰ ਮੰਨਦੀ ਹੈ ਤੇ ਅੰਤਰਮ ਤੌਰ ਦੇ ਉੱਤੇ 2% ਦੇ ਹਿਸਾਬ ਨਾਲ ਹੀ ਪੈਸਾ ਜਾਰੀ ਕਰਦੀ ਹੈ ਜਾਂ ਕੋਈ ਨਵਾਂ ਬਹਾਨਾ ਬਣਾ ਲਿਆ ਜਾਂਦਾ ਹੈ, ਕੋਈ ਨਵਾਂ ਮੁੱਦਾ ਹੋਰ ਪੇਸ਼ ਕਰਕੇ ਫੰਡਾਂ ਨੂੰ ਜਾਰੀ ਜਿਹੜੀ ਰੋਕ ਹੈ ਉਸ ਦੇ ਉੱਪਰ ਉਹ ਉਸੇ ਤਰੀਕੇ ਨਾਲ ਜਾਰੀ ਰੱਖੀ ਜਾਂਦੀ ਹੈ, ਫੰਡ ਪੰਜਾਬ ਸਰਕਾਰ ਨੂੰ ਨਹੀਂ ਦਿੱਤੇ ਜਾਂਦੇ ਤਾਂ ਕਿ ਪੰਜਾਬ ਸਰਕਾਰ ਦੀ ਜਿਹੜੀ ਛਵੀ ਹੈ ਉਹ ਲੋਕਾਂ ਦੇ ਵਿੱਚ ਧੂਮਲ ਹੋਵੇ, ਖਰਾਬ ਹੋਵੇ। ਇਹ ਆਉਣ ਵਾਲਾ ਵਕਤ ਦੱਸੇਗਾ। ਲੇਕਿਨ ਫਿਲਹਾਲ ਇਹ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਆਪਣੇ ਅੜੀ ਵਾਲੇ ਰਵੱਈਏ ਤੋਂ ਪਿੱਛੇ ਹਟਦੀ ਹੋਈ ਦਿਖਾਈ ਦੇ ਰਹੀ ਹੈ। ਉਹ ਕੰਮ ਕਰਨ ਦੇ ਲਈ, ਪੈਸੇ ਕਢਾਉਣ ਦੇ ਲਈ ਜੇ ਝੁਕਣਾ ਪਵੇ, ਜੇ ਗੋਡੇ ਟੇਕਣੇ ਪੈਣ, ਉਹਦੇ ਲਈ ਵੀ ਤਿਆਰ ਹੈ, ਸਮਝੌਤਾ ਕਰਨ ਦੇ ਲਈ ਵੀ ਤਿਆਰ ਹੈ, ਬਸ਼ਰਤੇ ਪੈਸੇ ਕੇਂਦਰ ਸਰਕਾਰ ਤੋਂ ਆਉਂਦੇ ਰਹਿਣ ਤੇ ਉਹ ਲੋਕਾਂ ਦੇ ਉੱਪਰ ਖਰਚ ਹੁੰਦੇ ਰਹਿਣ। ਵਿਦਾ ਲੈਂਦੇ ਹਾਂ ਇਸ ਸਾਰੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ। ਧੰਨਵਾਦ।